ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੱਠੇ ਭੈਣੀ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਪੱਟੀ, ਤਹਿਸੀਲ ਵੀ ਵੈਸੇ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਜਗਦੀਪ ਵੀਰ ਦੇ ਕੋਲ ਆਇਆ ਦੋਸਤੋ, ਜੱਗੇ ਵੀਰ ਦੇ ਕੋਲ। ਸੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦਾ ਆ ਰਿਹਾ, ਠੀਕ ਆ ਜੀ। ਸੋ ਜੱਗਾ ਨੰਬਰਦਾਰ ਆ ਵੀਰ ਤੇ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ, ਠੀਕ ਆ ਜੀ। ਮਾਲ ਤਕਰੀਬਨ ਕੋਈ 5-7 ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਜ਼ਿਆਦਾਤਰ ਮੱਝਾਂ ਵਹਿੜਾਂ ਦਾ ਕਾਰੋਬਾਰ ਆ ਵੀਰ ਦਾ, ਵਪਾਰ ਦਾ ਕੰਮ। ਸੋ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ 6 ਨਗ ਨੇ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣ ਪਸ਼ੂ ਦਿਖਾਵਾਂਗੇ।
ਹਾਂਜੀ,
ਇੱਕ ਨੀਲੀ ਦੀ ਬਹੁਤ ਖੂਬਸੂਰਤ ਟੇਢੇ ਕੱਟ ਦੇ ਵਿੱਚ ਤੁਹਾਨੂੰ ਝੋਟੀ ਦਿਖਾਵਾਂਗੇ, ਇੱਕ ਵਹਿੜ ਗੱਭਣ ਆ ਤੇ ਚਾਰ ਇਧਰ ਮੱਝਾਂ ਝੋਟੀਆਂ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ ਦੋਸਤੋ, ਸਾਰੀਆਂ ਸੂਈਆਂ ਸਵਾਈਆਂ ਨੇ।
ਐਵੇਂ ਐਵੇਂ ਝੋਟੀ ਵਿਖਾ।
ਇਸ ਵਕਤ ਕਿੰਨੇ ਕਿੰਨੇ ਦੁੱਧ ਜਾਂ ਕਿੰਨੇ ਬੌਲੇ ਤੇ ਜਾਂ ਕਿੰਨੇ ਕੁ ਦਿਨਾਂ ਦੀਆਂ ਸੂਈਆਂ ਨੇ ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਆਪਾਂ ਵੀਰ ਜੱਗੇ ਤੋਂ ਲੈ ਲਾਂਗੇ। ਤਰੀਕ ਅੱਜ ਦੋਸਤੋ 29 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ। ਸੋ ਬਾਕੀ ਜਿਹੜਾ ਵੀ ਕੋਈ ਕਿਸਾਨ ਫਾਰਮਰ ਭਰਾ ਆਪਣਾ ਆ ਰਿਹਾ, ਠੀਕ ਆ ਜੀ, ਇੱਥੇ ਆਪਣੀ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਪੱਟੀ ਸ਼ਹਿਰ ਦੇ ਬਿਲਕੁਲ ਨਜ਼ਦੀਕ, ਕੋਈ ਕਿਲੋ 2 ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਗੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਮੈਂ ਵਧੀਆ, ਕਿਰਪਾ, ਤੁਸੀਂ ਸੁਣਾਓ ਵੀਰ ਜੀ।
ਬਹੁਤ ਵਧੀਆ ਜੱਗੇ ਵੀਰ। ਅੱਛਾ ਜੱਗੇ ਵੀਰ, ਵੈਸੇ ਚਲੋ ਸਬੱਬ ਪਹਿਲੀ ਵਾਰੀ ਬਣਿਆ ਵੀਡੀਓ ਦਾ, ਵੈਸੇ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਜੀ।
ਹਾਂਜੀ ਹਾਂਜੀ ਵੀਰ ਜੀ, ਆਪਾਂ ਨੂੰ ਕੋਈ 4-5 ਸਾਲ ਹੋਏ ਕਰਦੇ ਨੂੰ ਕੰਮ।
ਆ ਠੀਕ ਹੈ ਜੀ।
ਹਾਂਜੀ
ਤੇ ਮਾਲ ਇਸੇ ਤਰ੍ਹਾਂ ਕੋਈ 5-7 ਨਗ?
ਹਾਂਜੀ ਵੀਰ ਜੀ, ਕੋਈ ਰੂਟੀਨ ਦੇ ਵਿੱਚ ਦੋ ਤਿੰਨ ਮਹੀਆਂ, ਦੋ ਤਿੰਨ ਵਹਿੜਾਂ ਜ਼ਰੂਰ ਹੁੰਦੀਆਂ ਆਪਣੇ ਕੋਲ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਜੱਗੇ ਵੀਰ, ਜ਼ਿਆਦਾ ਵਹਿੜਾਂ ਜਾਂ ਮੱਝਾਂ ਦੋਵੇਂ ਕੈਟਾਗਰੀ 'ਚ ਰਹਿੰਦੇ ਕਿ ਜ਼ਿਆਦਾ ਮੱਝਾਂ ਹੀ ਆਉਂਦੀਆਂ ਨੇ?
ਹਾਂਜੀ, ਦੋਵੇਂ ਦੋਵੇਂ। ਹਾਂਜੀ, ਗੱਭਣ ਪਸ਼ੂ ਵੀ, ਸੋਇਆ ਵੀ, ਕਿ ਪੰਜ ਚਾਰ ਪਸ਼ੂ ਰਹਿੰਦੇ ਰਹਿੰਦੇ ਆਪਣੇ ਕੋਲ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ
ਅੱਜ ਆਪਣੇ ਕੋਲ 4 ਮੱਝਾਂ ਸੂਈਆਂ ਨੇ ਤੇ ਦੋ ਹੀ ਗੱਭਣ ਪਸ਼ੂ ਆ ਜੀ।
ਹਾਂਜੀ, ਦੋ, ਇੱਕ ਵਹਿੜ ਗੱਭਣ ਹੈ, ਇੱਕ ਝੋਟੀ ਹੈ, ਬਹੁਤ ਸ਼ੌਕੀਨ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰ ਲੈਂਦੇ ਆ, ਸੋ ਐਂਡ ਤੱਕ ਵੀਡੀਓ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ, ਠੀਕ ਹੈ ਜੀ। ਸੋ ਤਸੱਲੀ ਨਾਲ ਵਿਖਾ ਦਿਆਂਗੇ ਪਸ਼ੂ। ਤੇ ਬਾਕੀ ਮੇਰਾ ਭਰਾ ਜਿਹੜਾ ਤੁਸੀਂ ਕਨੈਕਟ ਆਪਣਾ ਬਣਾ ਕੇ ਰੱਖ ਲਿਓ ਭਰਾ ਦੇ ਨਾਲ, ਇੱਥੇ ਆਉਂਦੇ ਰਹਿੰਦੇ ਆ ਪਸ਼ੂ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰਦੇ ਰਿਹਾ ਕਰੋ। ਹੋਰ ਮਨਜਿੰਦਰ ਸਿੰਘ ਠੀਕ ਠਾਕ ਹੈ? ਹੈ ਠੀਕ ਠਾਕ ਵੀਰੇ, ਠੀਕ ਠਾਕ। ਲਓ ਦੋਸਤੋ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਇੱਕ ਮੱਝ ਦਿਖਾ ਰਿਹਾ, ਪੂਰੇ ਵੱਡੇ ਕੱਦਕਾਰ ਦੇ ਵਿੱਚ ਆ। ਤੇ ਜੱਗੇ ਵੀਰ, ਦੀ ਕੀ ਡਿਟੇਲ ਆ?
ਇਹ ਵੀਰ ਜੀ ਸੂਈ ਨੂੰ ਅੱਜ 4 ਤੋਂ 5 ਦਿਨ ਹੋ ਗਏ ਆ।
ਠੀਕ ਹੈ ਜੀ,
ਹਾਂਜੀ, ਇਸ ਟਾਈਮ ਵੀਰ ਜੀ ਪੱਕਾ ਦੁੱਧ ਲਾ ਲੇ ਵੀ ਬਾਹਲਾ ਲਾ ਲੇ 12 ਕਿਲੋ ਲੀਟਰ ਕੰਡੇ ਵਾਲਾ।
ਹਾਂਜੀ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 12 ਲੀਟਰ ਕੰਡੇ ਵਾਲਾ, ਠੀਕ ਹੈ ਜੀ।
ਹਾਂਜੀ,
ਬੋਲਾ ਚਾਹੇ ਕੱਚਾ ਬੋਲਾ ਲਾ ਲਿਓ। ਅੱਜ ਕਿੰਨੇ 3-4 ਦਿਨ ਹੀ ਆ।
4 ਦਿਨ ਹੋਏ ਵੀਰ ਜੀ, ਬਿਲਕੁਲ ਸਹੀ ਜਿਹੜੇ ਆ।
ਆਹ ਦੇਖੋ ਜੀ।
ਹਾਂਜੀ
ਸੋ ਢਾਂਚਾ ਦੋਸਤੋ ਮੈਂਹ ਦਾ ਚੈੱਕ ਕਰੋ, ਸਿੰਗ ਸਿਰੋਂ ਬੇਸ਼ੱਕ ਖੁੱਲੀ ਆ, ਬਾਕੀ ਕੱਦ ਕਾਠ ਵੱਡਾ ਮੈਂਹ ਦਾ, ਠੀਕ ਹੈ ਜੀ। ਇੱਧਰ ਮਨਜਿੰਦਰ ਭਾਈ ਇੱਕ ਵਾਰੀ ਫਰੰਟ ਤੋਂ ਦਿਖਾ ਦਈਏ, ਇੱਕ ਵਾਰੀ ਥੋੜਾ ਫਿਰ ਗੇੜਾ ਕਢਾ ਦਿੰਦੇ ਬੈਕ ਸਾਈਡ ਤੋਂ। ਆਹ ਦੇਖੋ ਜੀ।
ਤੇ 12 ਲੀਟਰ ਦੋਸਤੋ ਜਿਹੜਾ ਕੰਡੇ ਤੇ ਜੋਖਮ ਆਪਾਂ ਕਹਿ ਲਈਏ, ਚਾਹੇ ਮਿੰਤੀ ਗਿਣਤੀ ਵਾਲਾ, ਠੀਕ ਆ ਜੀ। ਕੋਈ ਆ ਪੂਰਾ ਤਸੱਲੀ ਨਾਲ ਦਿਖਾਵਾਂਗੇ ਵੀਰ, ਆਹ ਦੇਖੋ। ਅੱਛਾ ਵੀਰੇ, ਬਾਕੀ ਚੁਆਈ ਚੁਈ ਦੀ ਬੰਦੇ ਪਾਸ ਸੀ।
ਮੈਂ ਨਾ ਵੀਰ ਜੀ ਬਿਲਕੁਲ ਓਕੇ, ਜੇ ਆਨਲਾਈਨ ਮੰਗਾਵੇ ਕੋਈ ਫਾਲਟ ਹੋਵੇ ਮੈਂ ਵਾਪਸ ਲਵਾਂਗੇ, ਕਿਉਂਕਿ ਇਹਦਾ ਆਪਾਂ ਉਹ ਕੰਮ ਨਹੀਂ ਕਰਨਾ।
ਹੂੰ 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 ਲਓ ਜੀ। ਸੋ ਬਾਕੀ ਦੋਸਤੋ ਇਹ ਢਾਂਚਾ ਜਿਹੜਾ ਇਸ ਮੈਂ ਦਾ ਸਿੰਗਲ ਹੱਡੀ ਦੀ ਆ, ਚੌੜਾ ਪਿੱਠ ਪੁੜਾ ਤੇ ਬਾਕੀ ਥਣ ਦੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਤੇ 12 ਲੀਟਰ ਆ, ਬਾਕੀ ਚੰਗੇ ਗੁਣ ਵਾਲੀ, ਚੰਗੇ ਕਰਤੂਤ ਵਾਲੀ ਆਪਾਂ ਕਹਿ ਸਕਦੇ ਵੀ ਸਟਾਰਟਿੰਗ ਬਹੁਤ ਵਧੀਆ ਹੈ, ਠੀਕ ਆ।
ਫਿਰ ਵੀਰ ਜੀ ਕੋਈ ਮਈਆਂ ਨੂੰ ਟਾਈਮ ਨਹੀਂ ਲੱਗਾ, ਪੂਰੇ 6 ਵਜੇ ਨੈਟ ਚਵਾਈ ਹੋਈ ਆ ਸਾਰੇ ਮਾਲ ਦੀ।
ਹਾਂ, ਮਾਰਨਿੰਗ 6 ਵਜੇ ਦੀ ਚੁਆਈ ਆ। ਲਓ ਜੀ,
ਹਾਂਜੀ, ਚਲੋ ਆਮ ਪਸ਼ੂ ਲੋਕੀ ਖੜਦੇ ਆਪਣੇ ਤੋਂ, ਆਪਣੀ ਚਵਾਈ ਇਸ ਟਾਈਮ ਦੀ ਆ।
ਹਾਂਜੀ ਦੇਖੋ ਜੀ। ਸੋ ਮਾਰਨਿੰਗ ਦੋਸਤੋ 6 ਵਜੇ ਦੀ ਚਵਾਈ ਵੀ ਨੋਟ ਕਰਾ ਦਿੰਦੇ, ਵੈਸੇ ਹੁਣ ਕੋਈ 12 ਕੁ ਵਜੇ ਦਾ ਸਮਾਂ ਹੈ, ਉਸ ਅਕੋਰਡਿੰਗ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਪਸ਼ੂ ਜਾ ਰਹੇ ਆ, ਬਿਲਕੁਲ ਹਵਾਨੇ ਚੱਡੇ ਭਰਨੇ ਸ਼ੁਰੂ ਕਰ ਦਿੱਤੇ ਆ। ਆਹ ਦੇਖੋ, ਠੀਕ ਆ ਜੀ। ਕੋਈ ਭੂਰ ਜਾਂ ਕੋਈ ਛੱਟੇ ਦੀ ਗੱਲਬਾਤ ਇਹਦੇ ਵਿੱਚ ਇਹ ਦੱਸੀ ਜਾਊਗੀ।
ਮੈਂ ਨਾ ਵੀਰ ਜੀ ਬਿਲਕੁਲ ਚੋਣ ਜਿਹਦੀ ਹੋਊਗੀ ਉਹ ਦੱਸਾਂਗੇ।
ਹਾਂ ਹਾਂ, ਆਹ ਦੇਖੋ, ਠੀਕ ਹੈ ਜੀ। ਸੋ ਬਾਕੀ ਆਹ ਸਪੇਸ ਵੰਡ ਜੇ ਹਵਾਨੇ ਚੱਡੇ ਦੀ ਬੜੀ ਨਿੱਗਰ ਬੰਦ ਲੇਵਾ ਕਰਮ ਵਾਲੀ ਦਾ, ਤੇ ਬਹੁਤ ਖੂਬਸੂਰਤ ਪਤਲੇ ਪਿੰਡੇ ਦੇ ਵਿੱਚ ਆ। ਤੇ ਜੱਗੇ ਵੀਰੇ ਦੀ ਕੀ ਡਿਮਾਂਡ ਕਰਤੀ, ਦੇਣੀ ਕਿੰਨੇ ਦੀ ਆਪਾਂ ਇਹ ਮੱਝ ਅੱਜ?
ਵੀਰ ਜੀ। ਆਪਾਂ ਮੁੱਲ ਕਰਨੇ ਆ ਦੇਣ ਵਾਲੇ ਹੀ, ਕੋਈ ਐਵੇਂ ਨਹੀਂ ਮੰਗੀ ਜਾਣੇ ਵੀ ਇੰਨੇ ਲੈ ਗਏ ਇੰਨੇ ਛੱਡਦਾ ਕਰ ਦਾਂਗੇ।
ਹਾਂਜੀ
ਵੀਰ ਜੀ ਹਾਂ ਨਾ ਮੈਂ ਜਿਹੜੀ ਇਹ 80,000 ਰੁਪਏ ਦੇਣੀ ਆ।
ਹਾਂਜੀ, 80 ਦੀ,
ਹਾਂਜੀ, ਉਹ ਚ ਛੋਟ ਕੀਤੀ ਜਾਊਗੀ ਤੇ ਦੁੱਧ ਨਿਕਲੂ 12 ਕਿਲੋ, ਇਹ ਨਹੀਂ ਵੀ 11 ਨਿਕਲੂ 10 ਨਿਕਲੂਗਾ।
ਠੀਕ ਆ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਮਿੰਟਾਂ ਸਕਿੰਟਾਂ ਵਾਲੀ ਖੇਡ ਹੀ ਬਣੇ, ਠੀਕ ਆ ਜੀ, ਕਿਉਂਕਿ ਭਰਾ ਦੇ ਰੇਟ ਬੜੇ ਜੈਨੂਅਨ ਤੇ ਜਾਇਜ਼ ਰਹਿਣ ਵਾਲੇ ਆ, ਛੋਟੇ ਛੋਟੇ ਰੇਟ ਪਰਤੇ ਆ। ਬਾਕੀ ਜਿੰਨਾ ਦੁੱਧ ਦੱਸਿਆ ਜਾਊਗਾ ਉਹ ਇੱਥੇ ਭਰਾ ਕਿਸੇ ਨੇ ਚੋਣਾ ਤੇ ਬੇਸ਼ੱਕ ਮੇਰਾ ਵੀਰ ਸੰਗਿਆ ਨਾ ਕਰੋ, 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਿਓ। ਅੱਛਾ ਜੱਗੇ ਵੀ ਅੱਗੇ ਸੈਕਿੰਡ ਨੰਬਰ ਤੇ ਆ ਬਾਕੀ ਝੋਟੀ ਦੀ ਡਿਟੇਲ
ਇਹ ਵੀਰ ਜੀ ਝੋਟੀ ਥੱਲੇ ਦੁੱਧ ਲਾ ਲੇ ਕੋਈ ਬੋਲਾ ਲਾ ਲੇ 8 ਜਾਂ 9।
8-9 ਕਿਲੋ।
ਹਾਂਜੀ, ਤੇ ਸੂਈ ਨੂੰ ਇਹਨੂੰ ਵੀ ਹੋ ਗਏ ਕੋਈ 5-6 ਦਿਨ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਇਹਦੇ ਮਗਰ ਵੀ ਕੱਟਾ, ਸਾਰੇ ਮਗਰ ਕੱਟੇ ਹੀ ਆ।
ਮਗਰ ਤੇ ਬੱਚਾ ਵੀ ਆ ਗਿਆ ਵੀਰ, ਮੇਲ ਕਾਫ ਆ ਸਾਰਿਆਂ ਮਗਰ।
ਹਾਂਜੀ, ਕੱਟੀ ਗਏ ਮਗਰ ਨਹੀਂ ਮੈਂ ਦੇ।
ਤੇ ਦੋਸਤੋ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਬੱਚੇ ਦਿਖਾ ਦਿੰਦੇ ਆ। ਆਹ ਬੱਚੇ ਆ ਕੱਲੇ ਕੱਲੇ ਨਗ ਦਾ ਬੱਚਾ ਆਪਾਂ ਤੁਹਾਨੂੰ ਦਿਖਾ ਦਿਆਂਗੇ ਬਾਅਦ ਵਿੱਚ, ਨੰਬਰ ਵਾਈਜ਼ ਪੂਰਾ ਜਿਹੜਾ ਤੁਹਾਨੂੰ ਆਪਾਂ ਰਿਪੀਟ ਕਰ ਦਿਆਂਗੇ। ਆਹ ਬੱਚੇ ਨੇ ਚਾਰਾਂ ਮਗਰ ਕੱਟੇ ਦਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ
ਤੇ ਤਕਰੀਬਨ ਕੋਈ 5-6 ਦਿਨ ਦੀ ਸੂਈ ਹੈ, ਬੌਲਾ ਕੱਚਾ ਦੁੱਧ ਮੰਨ ਲਏ ਕਿੰਨਾ ਕੁ ਫਿਰ ਦੱਸਿਆ ਜੇ?
ਵੀ 8 ਹੋ ਜੇ 9 ਹੋ ਜੇ ਜਿਹੜਾ ਪੱਕਾ ਨਿਕਲੂਗਾ, 7 ਨਹੀਂ ਨਿਕਲੂਗਾ।
8 ਕਿਲੋ, ਠੀਕ ਹੈ ਜੀ। ਬਾਕੀ ਚੁਆਈ ਚੁਈ ਦੀ ਪਾਸ ਆ ਬਿਲਕੁਲ, ਠੀਕ ਆ ਜੀ।
ਬਿਲਕੁਲ ਬਿਲਕੁਲ ਓਕੇ ਵੀਰ। ਹਾਂਜੀ
ਸੂਆ ਦੂਜਾ ਹੋਊਗੀ,
ਹਾਂਜੀ, ਦੂਜਾ ਸੂਆ ਹੋਊਗਾ, ਚਲੋ ਕੋਈ ਭਾਵੇਂ ਤੀਜਾ ਮੰਨ ਲਿਆ, ਆਪਾਂ ਦੂਜਾ ਮੰਨਿਆ, ਦੂਜਾ ਸੂਆ ਹੈਗੀ ਆ ਪੱਕੀ।
ਠੀਕ ਹੈ ਜੀ। ਲਓ ਦੋਸਤੋ, ਸਮਝ ਮੇਰਾ ਭਰਾ ਆਪਦੀ ਨਾਲੋਂ ਨਾਲ ਤੁਸੀਂ ਆਪ ਵੇਖ ਲਿਆ ਜੇ, ਕੋਈ ਦੂਜਾ ਮੰਨ ਲਏ ਕੋਈ ਤੀਜਾ। 8 ਕਿਲੋ ਤੋਂ ਸ਼ੁਰੂਆਤ ਕੀਤੀ ਆ, ਅੱਜ ਪੰਜਵਾਂ ਛੇਵਾਂ ਦਿਨ ਮਗਰ ਕੱਟਾ। ਸੋ ਚਵਾ ਪਸਮਾ ਦੀ ਚੰਗੀ ਆ, ਕਿਸੇ ਪਸ਼ੂ ਦੇ ਵਿੱਚ ਕੋਈ ਨਿੱਕੀ ਗੱਲ ਹੁੰਦੀ ਹੈ ਤੇ ਮਾਲਕ ਓਨਰ ਪਹਿਲਾਂ ਹੀ ਗੱਲਬਾਤ ਨੋਟ ਕਰਾ ਦਿੰਦੇ ਆ।
ਹਾਂਜੀ, ਲੇਵਾ ਥੋੜਾ ਟਾਇਟ ਰੱਖਦੀ ਆ ਪਰ ਪਸਮਾ ਇੱਟੇ ਵਰਗਾ।
ਆਹ ਦੇਖੋ ਜੀ, ਹਾਂਜੀ ਹਾਂ, ਆਹ ਦੇਖੋ ਜੀ, ਆਹ ਦੇਖੋ ਜੀ, ਹਾਈਟ ਇਹਦੀ ਮੀਡੀਅਮ ਆ, ਸਿੰਗਲ ਹੱਡੀ ਦੇ ਵਿੱਚ ਆ। ਆਹ ਹਵਾਨਾ ਚੱਡਾ, ਠੀਕ ਆ ਜੀ। ਤੇ ਧਾਰਾਂ ਧੁਰਾਂ ਦੀ ਅਗਲੇ ਪਿਛਲੇ ਥਣਾਂ ਦੀ ਐਨ ਬਰਾਬਰ ਨਾਲ ਬਿਲਕੁਲ ਕੱਲੀ ਕੱਲੀ ਬੂੰਦ ਨਾਲ ਬੂੰਦ ਆਪਾਂ ਕਹਿ ਲਈਏ ਜਿਵੇਂ, ਠੀਕ ਆ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਸੋ ਬਾਕੀ ਹਵਾਨੇ ਚੱਡੇ ਦੀ ਦੋਸਤੋ ਜਿੰਨੀ ਕੁ ਹੈਗੀ ਆ, ਧੱਕ ਵੀਰੇ ਆਪਣਾ ਗਾਂਹ ਨੂੰ ਰੱਖਦੀ ਹੈ ਜੱਗੇ ਵੀਰ, ਹਨਾ?
ਹਾਂਜੀ, ਥੋੜਾ ਜਿਹਾ ਨਾ ਥੋੜੀ ਨਿੱਗਰ ਰਹਿੰਦੀ ਏ। ਜੇ ਆਪਾਂ ਕਹੀਏ ਨਾ ਵੀ ਬਾਹਲੀ ਜ਼ਿਆਦਾ ਬੰਦੀ ਉਹ ਨਿੱਗਰ ਰਹਿੰਦੀ ਏ।
ਆ ਨਿੱਗਰ ਚੱਡੇ ਦੇ ਵਿੱਚ। ਹਾਂ,
ਬਾਕੀ ਚੋਣ ਚਾਣ ਇੱਕ ਨੰਬਰ ਸਭ।
ਬਾਕੀ ਜਿੰਨੇ ਕੁ ਦੀ ਮੈਨੂੰ ਲੱਗਦਾ ਵੀ ਦੇ ਦੇਣੀ ਆ ਵੀ 9 10 10 ਲੀਟਰ ਦੁੱਧ ਚਵਾਈ ਜਾਊਗੀ ਆਰਾਮ ਨਾਲ।
ਬਿਲਕੁਲ ਬਿਲਕੁਲ ਹਾਂਜੀ।
ਠੀਕ ਆ। ਅੱਛਾ, ਇਹਦਾ ਅੱਜ ਮੁੱਲ ਕੀ ਕਰਦੇ ਆਪਾਂ, ਦੇਣੀ ਕਿੰਨੇ ਦੀ ਆਪਾਂ?
ਇਹ ਵੀਰ ਜੀ ਹਾਂ ਨਾ 70 ਦੀ।
70 ਦੀ।
ਹਾਂਜੀ
ਲਓ ਵੀ ਦੋਸਤੋ, 70,000 ਦੀ ਇਹ ਤੁਹਾਨੂੰ ਮਿਲ ਜੂਗੀ। ਠੀਕ ਆ ਜੀ, ਐਂਡ ਤੋਂ ਐਂਡ ਜਿਹੜੀ 70,000 ਦੇ ਵਿੱਚ ਮਿਲ ਜੂਗੀ।
ਹਾਂਜੀ।
ਬਾਕੀ ਸੂਆ ਬਿਲਕੁਲ ਨਵਾਂ ਪਿਆ, ਪੰਜਾਂ ਪੰਜਾਂ ਛੇਆਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਹੀ ਸਾਰੇ ਪਸ਼ੂ ਆ।
ਬਾਕੀ ਐੜੀਆਂ ਝੋਟੀਆਂ ਦਾ 80 85 ਮੰਗੀ ਜਾਂਦੇ ਵੀ ਦੇਣੀਆਂ ਹੀ ਇੰਨੇ ਦੀਆਂ ਵਾ, ਪਰ ਆਪਾਂ ਹਾਂ ਨਾ ਹੀ ਦੱਸੀ ਵੀ ਇੰਨੇ ਦੀ ਵੇਚਣੀ ਆ, ਅਗਲਾ ਵਿੱਚ ਵੇਚਣ ਵਾਲਾ ਲਊ ਮਾਲ ਸਾਰਾ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਮਾਲ ਮੇਰਾ ਭਾਵੇਂ ਵੀਰ ਕੋਈ ਕਾਰੀ ਬਿਹਾਰੀ ਲੈ ਜਾਵੇ, ਵੇਚਣ ਵਾਸਤੇ ਲੈ ਜਾਵੇ, ਠੀਕ ਆ ਜੀ, ਚਾਹੇ ਕੋਈ ਘਰੇਲੂ ਵੀਰ ਨੇ ਘਰੇ ਟਿਕਾਉਣੀ ਆ ਉਹ ਸੌਦਾ ਕਰ ਲੇ, ਪੜਤਾ ਪੁੜਤਾ ਦੋਵਾਂ ਲਈ ਸੇਮ ਹੀ ਆ, ਠੀਕ ਆ ਜੀ, ਜਾਇਜ਼ ਹੀ ਆ। ਇੱਕ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆਹ ਝੋਟੀ ਖੜੀ ਆ, ਇਹਦਾ ਕੀ ਵੇਰਵਾ ਜੀ?
ਹਾਂਜੀ ਹਾਂਜੀ। ਇਹਦੇ ਥੱਲੇ ਵੀਰ ਜੀ 8 ਕਿਲੋ ਬੋਲਾ ਹੋਊਗਾ।
8 ਕਿਲੋ।
ਹਾਂਜੀ, ਇਹਨੂੰ ਸੂਈ ਨੂੰ ਅੱਜ 2 ਦਿਨ ਹੋਏ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, 8 ਕਿਲੋ ਬੋਲਾ ਦੋਸਤੋ, 2 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਮਗਰ ਇਹਦੇ ਕੱਟਾ। ਤੇ ਇੱਧਰ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਸੂਆ ਇਹਦਾ ਵੀ ਵੀਰ ਕੋਈ ਦੂਜਾ ਮੰਨ ਲੇ, ਠੀਕ ਆ ਜੀ, ਆਹ ਕੋਈ ਤੀਜਾ ਸਮਝ ਲੇ, ਬਾਕੀ ਦੂਜਾ ਮੰਨ ਲੇ।
ਉਹ ਮੂੰਹ ਖਾ ਮਨਿੰਦਰ ਦਾ ਮੜਾ।
ਬੂਥੀ ਬਾਤੀ ਕਰੋ ਚੈੱਕ, ਠੀਕ ਆ ਜੀ।
ਹਾਂਜੀ।
ਲੰਬਾ ਫੇਸ ਆ, ਬਿਲਕੁਲ ਛੋਟਾ ਸਿੰਗ।
ਬਾਕੀ ਇਹ ਜਿਹੜੇ ਬੰਦਿਆਂ ਤੋਂ ਲਈ ਆ ਨਾ ਪਿਛਲੀ ਵਾਰ ਆਂਦੇ ਵੀ ਅਸੀਂ ਹਰਿਆਣੇ ਮੰਗਾਈ ਝੋਟੀ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਆਹ ਦੇਖੋ ਜੀ, ਬਾਕੀ ਜੱਗੇ ਵੀਰ ਹੈ ਬੌਲੇ ਦੇ ਵਿੱਚ ਹੀ ਤਕਰੀਬਨ ਕੋਈ 8 ਕਿਲੋ ਹੀ ਇਹਦੇ ਥੱਲੇ।
ਹਾਂਜੀ ਹਾਂਜੀ, ਬਿਲਕੁਲ ਚੋਣ ਨਿੱਗਰ।
ਹਾਂ, ਲਓ ਵੀ ਭਰਾਵੋ, ਚੋਣ ਚਵਾ ਦੀ ਜਿਹੜੀ ਬਿਲਕੁਲ ਨਿੱਗਰ ਆ, 8 ਕਿਲੋ ਤੋਂ ਜਿਹੜੀ ਸਟਾਰਟਿੰਗ ਆ ਬੌਲੇ ਤੋਂ, ਠੀਕ ਆ ਜੀ।
ਹਾਂਜੀ
ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟਾ ਸਿੰਗ ਆ।
ਹਾਂਜੀ ਹਾਂਜੀ। ਲੈ ਲੈ ਬੱਚੇ ਦਾ ਕਰਦੀ ਥੋੜਾ ਜਿਹਾ।
ਠੀਕ ਆ ਜੀ। ਤੇ ਇਹਦਾ ਫਿਰ ਲੈਣ ਦੇਣ ਫਿਰ ਕੀ ਕਰਦੇ ਪਏ ਅੱਜ, ਦਵਾਂਗੇ ਕਿੰਨੇ ਦੀ?
ਇਹ ਵੀਰ ਜੀ ਲੈਣ ਦੇਣ 78,000 ਰੁਪਏ ਦੇਵਾਂਗੇ।
78 ਦੀ।
ਹਾਂਜੀ,
ਠੀਕ ਹੈ ਵੀਰੇ। ਲਓ ਵੀ 78,000 ਦੀ ਦੋਸਤੋ ਮਿਲ ਜੂਗੀ। ਮਨਜਿੰਦਰ ਭਾਈ ਨੂੰ ਮਾੜਾ ਕਰਕੇ ਦਿਖਾ ਦਈਏ। ਲਓ ਜੀ, 78,000 ਦੀ ਮਿਲ ਜੂਗੀ। ਬਾਕੀ ਆਹ ਹਵਾਨਾ ਚੱਡਾ ਤੁਹਾਡੇ ਸਾਹਮਣੇ ਆ, 8 ਕਿਲੋ ਤੋਂ ਸਟਾਰਟਿੰਗ ਹੋਈ ਆ, ਸ਼ੁਰੂਆਤ ਕੀਤੀ ਆ, ਦੂਜਾ ਦਿਨ ਏ।
ਬਹੁਤ ਸਾਫ ਸੁਥਰਾ। ਹਾਂਜੀ
ਬਾਕੀ ਬੌਲੇ ਦੇ ਵਿੱਚ ਹੀ ਸਮਝ ਕੇ ਮੇਰਾ ਵੀਰ ਕੋਈ ਤੁਸੀਂ ਸੌਦਾ ਕਰ ਲਿਓ। ਬਿਲਕੁਲ ਇੱਕ ਸਾਰ ਫਾੜੀ ਵਾਲਾ ਚੱਡਾ,
ਐ ਕਾਗਜ਼ ਵਾਲੀ, ਕਾਗਜ਼ ਕਰਕੇ ਐ ਪਤਲੀ ਆ।
ਬਿਲਕੁਲ ਜੀ, ਤੇ ਬਿਲਕੁਲ ਐਨ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਆ, ਠੀਕ ਆ ਜੀ। ਬੂਥੀ ਬਾਥੀ ਬਹੁਤ ਸੋਹਣੀ ਆ। ਜਿਹੜੇ ਵੀਰ ਚਾਹੁੰਦੇ ਆ ਵੀ ਸ਼ੌਕੀਨ ਪਸ਼ੂ ਲੈਣਾ, ਇਹ ਸਿੰਗ ਤੁਹਾਨੂੰ ਥੋੜਾ ਖੁੱਲਾ ਨਹੀਂ ਚੱਲਦਾਗਾ, ਛੋਟੀ ਸਿੰਗੀ ਆ, ਬਿਲਕੁਲ ਛੋਟੀ ਸਿੰਗ ਆ, ਠੀਕ ਆ ਜੀ, ਬਿਲਕੁਲ ਗੋਲਾਈ ਦੇ ਵਿੱਚ।
ਆਹ ਦੇਖੋ ਜੀ, ਬਹੁਤ ਖੂਬਸੂਰਤ ਚੰਗੀ ਆ ਦੋਸਤੋ ਝੋਟੀ, ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਜੀ। ਇੱਕ ਇੱਧਰ ਤੁਹਾਨੂੰ ਇੱਕ ਮੱਝ ਦਿਖਾ ਦਿੰਦੇ ਆ, ਸੂਈ ਸਵਾਈ ਆ। ਤੇ ਵੀਰ ਜੱਗੇ ਵੀਰ, ਇਹਦੀ ਕੀ ਡਿਟੇਲ ਆ ਮੱਝ ਦੀ?
ਇਹਨੂੰ ਵੀਰ ਜੀ ਅੱਜ 4 ਦਿਨ ਹੋ ਗਏ ਬਿਲਕੁਲ ਸੱਚੀ ਜਿਹੜੇ ਸੂਈ ਨੂੰ।
ਅੱਛਾ ਜੀ, 4 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ,
ਸੂਏ ਕਿੰਨਵੇਂ ਹੋ ਗਈ ਇਹ?
ਇਹ ਸੂਆ ਵੀਰ ਜੀ ਤੀਜਾ ਹੋਣਾ ਏ, ਸਿਰਫ ਮਾੜਾ ਮੋਟਾ ਸਿੰਗ ਖੁੱਲਾ ਵਾ ਉਹਦੇ ਕਰਕੇ, ਪਰ ਸੂਆ ਬਿਲਕੁਲ ਸਹੀ ਤੀਜਾ ਇਹਨੂੰ।
ਤੀਜਾ, ਤੀਜਾ ਸੂਆ।
ਹਾਂਜੀ, ਕੱਟਾ ਕੱਟਾ ਜੀ ਆਵੇ ਆ ਜਿਹੜਾ ਬੈਠਾ ਏ,
ਮਗਰ ਦੇ ਕੱਟਾ ਨੀਲੀ ਰਾਵੀ ਦਾ ਆ ਗਿਆ ਹਨਾ। ਠੀਕ ਆ ਜੀ। ਲਓ ਜੀ, ਇੱਕ ਦੋਸਤੋ ਮਗਰ ਬੱਚਾ ਤੁਹਾਨੂੰ ਚੈੱਕ ਕਰਾ ਦਿੰਦੇ ਆ, ਨੀਲੀ ਰਾਵੀ ਦਾ ਕੱਟਾ ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਮੇਲ ਕਾਫ ਆ ਤੇ ਤਕਰੀਬਨ ਕੋਈ ਅੱਜ ਤਿੰਨਾਂ ਚੌਂ ਚੌਂ ਕੁ ਦਿਨਾਂ ਦੀ ਸੂਈ ਆ, ਕੋਈ ਬੌਲੇ ਚ ਮੰਨ ਲਏ, ਕੋਈ ਕੱਚੇ ਦੁੱਧ ਚ ਮੰਨ ਲਏ।
ਖੋਲ ਦੇ ਇਹਨੂੰ ਕਹਿੰਦੇ।
ਇਸ ਵਕਤ ਫਿਰ ਕਿੰਨੇ ਕੁ ਤੋਂ ਸ਼ੁਰੂਆਤ ਕੀਤੀ ਇਹਨੇ?
ਇਹ ਵੀ ਵੀਰ ਜੀ 7-8 ਕਿਲੋ ਦੁੱਧ ਪੱਕਾ ਥੱਲੇ, ਦੁੱਧ ਮੰਨ ਲਓ ਕਿ ਬੋਲਾ ਮੰਨ ਲਏ।
7-8।
ਹਾਂਜੀ, 7-8 ਕਿਲੋ।
ਠੀਕ ਆ ਜੀ। ਬਾਕੀ ਇਹ ਚਵਾਈ ਚਵੂਈ ਦੀ ਪਾਸ ਬਿਲਕੁਲ ਜੀ।
ਹਾਂਜੀ, ਚਵਾਈ ਬਿਲਕੁਲ ਪਾਸ, 6 ਵਜੇ ਦੀ ਚਵਾਈ ਹੋਈ ਬਿਲਕੁਲ ਇਹਦੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਮਾਰਨਿੰਗ ਵੈਸੇ ਸਾਰੇ ਪਸ਼ੂਆਂ ਦੀ ਚਵਾਈ ਜਿਹੜੀ 6 ਵਜੇ ਵੀਰ ਨੋਟ ਕਰਾ ਰਿਹਾ, ਠੀਕ ਆ ਜੀ। ਹੁਣ 12 ਵਜੇ ਦੁਪਹਿਰ ਦਾ ਸਮਾਂ ਜਿਹੜਾ ਹੁੰਦਾ ਜਾ ਰਿਹਾ, ਠੀਕ ਆ ਜੀ। ਤੇ ਤਕਰੀਬਨ ਆ ਤੁਹਾਡੇ ਸਾਹਮਣੇ ਆ, ਢਾਂਚੇ ਢੂੰਚੇ ਦੇ ਵੀ ਚੰਗੀ ਆ ਕਰਮਾਂ ਵਾਲੀ, ਠੀਕ ਆ ਜੀ। ਬੱਚਾ ਮਗਰ ਨੀਲੀ ਦਾ ਪਾਤਾ, ਚਲੋ ਸ਼ੌਂਕ ਨਾਲ ਵੀਰ ਕੋਈ ਉਹ ਮਾਲੀ ਜਾਂ ਕੱਟਾ ਸਾਂਭ ਲੂਗਾ। ਤੇ ਸਿੰਗਲ ਹੱਡੀ ਦੇ ਵਿੱਚ ਆ ਤੇ 7-8 ਕਿਲੋ ਆ।
ਪੱਕਾ ਪੱਕਾ ਜੀ। ਹਾਂਜੀ, ਕੋਈ ਆਨਲਾਈਨ ਮੰਗਾਵੇ ਇਹ ਨਹੀਂ ਘੱਟ ਨਿਕਲੂਗਾ।
ਹਾਂ ਠੀਕ ਆ ਜੀ।
ਰਾਜੂ ਵੀ ਆਪਾਂ ਨੇ ਆਨੇ ਵੀ ਇੱਥੇ ਆਣਗੇ ਨਾ, ਭੈਣ ਭਰਾ ਤਸੱਲੀ ਕਰਕੇ ਖੜੇ।
ਹਾਂ ਬਿਲਕੁਲ ਬਿਲਕੁਲ ਮਨਜਿੰਦਰ ਭਾਈ, ਆਪਾਂ ਹਰ ਵਾਰੀ ਨੋਟ ਕਰਾਈਦਾ ਵੀ ਤਸੱਲੀ ਕਰੋ ਇੱਥੇ ਆਣ ਕੇ।
ਬਾਜੀ ਵੀ ਇੱਕ ਦੂਜੇ ਨੂੰ ਲਾਮਾ ਦੇ ਨਾ ਤਸੱਲੀ ਕੀਤੀ ਹੋਵੇ ਨਾ, ਲਾਮਾ ਜੋਗਾ ਬੰਦਾ ਰਹਿ ਨਹੀਂ ਜਾਂਦਾ।
ਸਹੀ ਹੈ ਜੀ, ਬਿਲਕੁਲ ਜੀ। ਆਹ ਦੇਖੋ ਜੀ, ਆਹ ਮੂੰਹ ਮੱਥੇ ਦੀ ਆ, ਠੀਕ ਆ ਜੀ। ਅੱਖਾਂ ਦੋਵੇਂ ਬਿੱਲੀਆਂ ਨੇ, ਗੋਲ ਸਿੰਗ ਆ। ਬਾਕੀ ਪਿੰਡੇ ਪੁੰਡੇ ਦੀ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਵੀ ਕਾਗਜ਼ ਵਰਗੀ ਪਤਲੀ ਚਮੜੀ ਆ। ਮਨਜਿੰਦਰ ਭਾਈ, ਇੱਕ ਵਾਰੀ ਹੋਰ ਮਾੜਾ ਘੁਮਾਈ ਇਹਨੂੰ, ਲੈ ਘੁਮਾ ਦੇ ਹੋਰ ਇੱਕ।
ਹੈ ਦੁੱਧ ਵਾਲੀ ਆ ਜੀ, ਥੋੜੀ ਸਾਂਭ ਮੰਗਦੀ ਏ।
ਹਾਂ ਹਾਂ, ਮਗਰ ਦੋਸਤੋ ਕੱਟਾ ਮਾਲੀ ਬਹੁਤ ਸੋਹਣਾ ਹੁੰਦਾ, ਠੀਕ ਆ ਜੀ। ਮਗਰ ਕੱਟਾ ਆ ਗਿਆ ਨੀਲੀ ਰਾਵੀ ਦਾ। ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ, ਨਾਲ ਵੀ ਗਿਫਟ ਹੀ ਆ, ਠੀਕ ਆ ਜੀ, ਇੱਕ ਹਿਸਾਬ ਦਾ। ਚਲੋ ਬੱਚਾ ਚੰਗਾ ਆ ਗਿਆ, ਕੋਈ ਭਰਾ ਸ਼ੌਂਕ ਨਾਲ ਸਾਂਭ ਲੂਗਾ। ਆਹ ਦੇਖੋ ਜੀ,
ਪੁੱਛੋ ਦੜੀ ਮਾਰ ਖਾ ਗਈ ਨੇ।
ਆ ਚਲੋ ਜੀ, ਉਹ ਤਾਂ ਕੋਈ ਕਾਰਨ ਬਣ ਗਿਆ ਹਨਾ। ਹਾਂ ਠੀਕ ਆ ਜੀ। ਬਾਕੀ ਮੱਝ ਫਿਰ ਜੱਗੇ ਵੀ ਚੰਗੀ ਆ, ਬਾਕੀ ਘਰੇ ਕਿਸੇ ਵੀਰ ਨੇ ਚੋਣੀ ਮਾੜੀ ਨੀ ਗੀ, ਦੁੱਧ ਵਾਲੀ ਆ, ਦੁੱਧ ਵਾਲੀ ਮੈਂ ਆ।
ਬਹੁਤ ਬਹੁਤ ਘਰੇਲੂ ਬਹੁਤ ਵਧੀਆ ਜੀ। ਮੈਂ
ਤੇ ਇਹ ਅੱਜ ਕਿੰਨੇ ਕੁ ਦੀ ਦੇ ਰਹੇ ਆਪਾਂ?
ਇਹ ਵੀ ਵੀਰ ਜੀ ਹਾਂ ਨਾ 70 ਪੂਰੇ ਦੀ।
70 ਦੀ।
ਹਾਂਜੀ, ਆਪਾਂ ਪਹਿਲੇ ਫੋਨ ਵਾਲਾ ਕੰਮ ਰੱਖਿਆ, ਜਿਹੜਾ ਮੈਂ ਫੋਨ ਕਰੂ ਇਹ ਨਹੀਂ ਨਾਰਾਜ਼ ਹੋਇਆ ਕਹੂਗਾ ਨਹੀਂ ਯਾਰ ਮੈਂ ਨਹੀਂ ਦਿੱਤੀ।
ਮਤਲਬ ਰੇਟ ਨਹੀਂ ਫਿਰ ਗੱਲਾਂ ਬਾਤਾਂ। ਹਾਂ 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 ਹਾਂ।
ਹਾਂਜੀ ਹਾਂਜੀ,
ਲਓ ਦੋਸਤੋ, ਦੂਰ ਜਾਣ ਦੀ ਲੋੜ ਨਹੀਂ ਕਿ ਜਿਹੜੇ ਮੇਰੇ ਵੀਰ ਭੱਜਦੇ ਨਾ ਥੋੜਾ ਦੂਰ ਵੱਲ ਨੂੰ, ਵੀ ਮੈਨੂੰ ਲੱਗਦਾ ਵੀ ਇਕੱਲਾ ਸਤਲੁਜ ਦਰਿਆ ਹੀ ਟੱਪਣ ਦੀ ਲੋੜ ਆ ਤੁਹਾਨੂੰ। ਤੇ ਪੱਟੀ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਬੱਠੇ ਭੈਣੀ ਤੁਸੀਂ ਵਿਜ਼ਿਟ ਕਰਨੀ ਹੈ। ਤੇ 70 75 78 76, ਬਸ ਇਹੋ ਭਾਅ ਪੜਤਾ ਹੈ, ਠੀਕ ਹੈ ਜੀ, ਜਾਇਜ਼ ਰੇਟ ਆ। ਸੋ ਮੰਦੇ ਦੇ ਵਿੱਚ ਵੀ ਤੇ ਚੰਗੇ ਦੇ ਵਿੱਚ ਵੀ ਇੱਕੋ ਜਿਹੇ ਰੇਟ ਆ, ਬਾਕੀ ਬਾਜ਼ਾਰ ਜਿਹੋ ਜਿਹਾ ਪਸ਼ੂ ਦਾ ਹੋਊਗਾ।
ਹਾਂਜੀ, ਹੁਣ ਤਾਂ ਵੀਰ ਜੀ ਤੇਜ਼ੀ ਬਹੁਤ ਆ, ਹੁਣ ਤਾਂ ਮਾਲ ਲੱਭਦਾ ਨਹੀਂ ਆ, ਕੋਈ ਨਗਦ ਪੈਸੇ ਵੀ ਲਈ ਫਿਰਦੇ ਆ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਜ਼ਿਆਦਾਤਰ ਜੱਗੇ ਵੀਰ ਵੇਖਣ ਦਾ ਵੀ ਇੱਕ ਇੱਕ ਦੋ ਦੋ ਪਸ਼ੂ ਕਈਆਂ ਅੱਡਾ ਟਿਕਾਣਿਆਂ ਤੇ ਖੜੇ ਆ, ਤੇ ਮਾਲ ਵੈਸੇ ਲੱਭਦਾ ਵੀ ਤੁਹਾਡੀ ਗੱਲ ਹੋਣਾ ਬਹੁਤ ਘੱਟ ਆ।
ਹਾਂਜੀ
ਤੇ ਇੱਕ ਨੀਲੀ ਦੇ ਵਿੱਚ ਆਪਣੇ ਕੋਲ ਝੋਟੀ ਆ ਗਈ ਆ, ਇਹ ਕਿਵੇਂ ਆ?
ਹਾਂਜੀ।
ਸੂਆ ਪਹਿਲਾਂ ਕਿ ਦੂਜੇ ਆ ਜੀ?
ਇਹ ਦੂਜੇ ਸੂਏ ਸੂਣੀ ਆ ਜੀ, ਦੰਦਾਂ ਤੋਂ ਚੌਗੀ ਏ।
ਦੂਜੇ ਸੂਬੇ। ਠੀਕ ਹੈ ਜੀ।
ਹਾਂਜੀ, ਤੇ ਇਹਦਾ ਪਹਿਲਾਂ ਦਾ ਵੀ ਰਿਕਾਰਡ ਬਹੁਤ ਚੰਗਾ ਰਿਹਾ ਦੁੱਧ ਦਾ।
ਇਹ ਕਨਫਰਮ ਆ, ਦੰਦਾਂ ਚੋਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦਿਨ ਕਿੰਨੇ ਕੁ ਲੈ ਜੂ?
ਹਾਂ ਦਿਖਾਵਾਂਗੇ, ਕੋਈ ਗੱਲ ਨਹੀਂ। ਆਪਾਂ ਦਿਨ 2 ਲਾਏ 3 ਲਾਏ, ਬਿਲਕੁਲ ਤਿਆਰ ਹੀ ਏ।
ਲੈ ਜੂ ਕਿੰਨੇ ਕੁ ਜੀ? ਠੀਕ ਹੈ ਜੀ।
ਹਾਂਜੀ,
ਮਨਿੰਦਰ ਭਾਈ ਐ ਨੂੰ ਕਰ ਇੱਥੋਂ।
ਪਰ ਵਲਾਤਨ ਗਾਂ ਨੂੰ ਫਸੀ ਪਈ ਏ।
ਲਓ ਦੋਸਤੋ, ਠੀਕ ਹੈ ਜੀ।
ਹਾਂਜੀ,
ਬਾਕੀ ਕੱਟ ਕੁੱਟ ਵੇਖੋ ਦੋਸਤੋ, ਸੱਜੇ ਪਾਸੇ ਕੱਟ ਆ, ਅੱਖ ਬਿੱਲੀ ਮਣਕੀ ਆ, ਬਿਲਕੁਲ ਗੋਲ ਪਤਲੀ ਸਿੰਗੀ ਆ, ਠੀਕ ਹੈ ਜੀ, ਛੋਟੀ ਸਿੰਗੀ ਆ, ਬਹੁਤ ਸੋਹਣਾ ਪਿੱਠ ਪੂਰਾ ਲੱਗਾ ਕਰਮ ਵਾਲੀ ਨੂੰ। ਟਾਵੇਂ ਟਾਲੇ ਪਸ਼ੂ ਨਿਕਲਦਾ, ਕਦੀ ਖੱਬੇ ਪਾਸੇ ਕੱਟ, ਕਦੀ ਟੇਢੇ ਆਪਣਾ ਸੱਜੇ ਪਾਸੇ ਕੱਟ। ਨੀਲੀ ਰਾਵੀ ਦੇ ਵਿੱਚ ਬਹੁਤ ਵੀਰ ਸ਼ੌਂਕ ਰੱਖਦੇ ਆ। ਬੜੀ ਪਿਆਰੀ ਝੋਟੀ, ਦੂਜਾ ਸੂਆ, ਮੂੰਹੋਂ ਦੰਦੀ ਚਾਰ, ਤੇ ਠੀਕ ਹੈ ਜੀ। ਵੈਸੇ ਥੱਲਿਓਂ ਵੇਖ ਸਕਦੇ ਜੇ ਵੀ ਤਿਆਰ ਬਰ ਤਿਆਰ, ਠੀਕ ਹੈ ਜੀ। ਆਹ ਦੇਖੋ,
ਬਾਕੀ ਰਾਜ ਵੀਰੇ ਠੰਡੀ ਠੁੰਡੀ ਸੀਲ ਸੂਲ ਬੜੀ ਆ।
ਹਾਂ
ਜਿੱਥੇ ਖਿਲਾਰ ਦੋ ਇਹਨੂੰ ਉੱਥੇ ਖੜੂਗੀ।
ਬਾਕੀ ਬੜਾ ਵਜਨ ਮੌਜੂਦ, ਬਹੁਤ ਵਜੂਦ ਬਹੁਤ ਸੋਹਣਾ ਕਰਮ ਵਾਲੀ ਦਾ, ਦਿੱਖ ਬਹੁਤ ਪਿਆਰੀ ਆ।
ਬਹੁਤ ਬਹੁਤ ਜੀ। ਹਾਂਜੀ,
ਸੋ ਮੈਨੂੰ ਲੱਗਦਾ ਦੋਸਤੋ ਜਿਹੜਾ ਵੀ ਕਿਸਾਨ ਫਾਰਮਰ, ਹਾਂ
ਪਿਓਰ ਫਿਰ ਨੀਲੀ ਦੀ ਆ, ਕੋਈ ਇਹਦੇ 'ਚ ਕਮੀ ਜਿਹੜੀ ਵੀ ਕੋਈ ਕੱਢ ਨਹੀਂ ਸਕਦਾ ਵੀ ਚਾਹ ਨਹੀਂ ਹੈਗੀ।
ਹਾਂ ਹਾਂ, ਬਹੁਤ ਕਮਾਲ ਦਾ, ਬਹੁਤ ਘੱਟ ਘੱਟ ਕੇ ਜਿਹੜਾ
ਲੇਵਲ ਉਹ ਵਿਖਾ ਦੋ ਤੇਰੀਆਂ।
ਹਜੇ ਪੈਂਡਿੰਗ ਮੇਰੇ ਹਿਸਾਬ ਨਾਲ ਆਪਾਂ 3-4 ਦਿਨ ਪਏ, ਜ਼ਿਆਦਾ ਵੀ ਲੈ ਜੂਗੀ।
ਦੋਸਤੋ ਥਣ ਲੱਗਾ ਕਰਮ ਵਾਲੀ ਨੂੰ। ਹੂੰ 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 ਲਓ ਦੋਸਤੋ, ਠੀਕ ਆ ਜੀ, ਆਹ ਸ਼ੌਂਕ ਪਗਾਓ ਜਿਹੜੇ ਮੇਰੇ ਵੀਰ ਨੇ, ਜਿਹੜੇ ਵੀਰ ਨੂੰ ਝਾਕ ਆ ਨੀਲੀ ਰਾਵੀ ਝੋਟੀ ਦੀ।
ਇਹ ਸ਼ੌਕੀਆ ਬੰਦੇ ਆਸਤੇ ਆ।
ਮਨਜਿੰਦਰ ਇੱਕ ਵਾਰੀ ਹੋਰ ਤੋੜ ਕੇ ਵਿਖਾ ਦਈਏ ਇਹਨੂੰ, ਐ ਕਰਦੇ ਵੀਰ ਐਨ ਹੋਰ।
ਹਾਂਜੀ ਹਾਂਜੀ, ਇਹ ਤੋਹਫਾ ਹੀ ਆ ਪੀਸ ਹੁਣ।
ਆਹ ਦੇਖੋ ਜੀ, ਇਹ ਜਿਹਦੇ ਹੱਥ ਆ ਗਿਆ ਦੋਸਤੋ, ਠੀਕ ਆ ਜੀ, ਮੌਜਾਂ ਕਰੂਗਾ ਵੀਰ।
ਹਾਂਜੀ ਹਾਂਜੀ,
ਚਲੋ ਅੱਗੇ ਨਸਲ ਬਰੀਡ ਤੇ ਕੰਮ ਕਰ ਲਓਗੇ।
ਨਸਲ ਬਰੀਡ ਤੇ ਪੂਰਾ ਕੰਮ ਹੋਣਾ ਹੈ ਰਾਜ ਵੀਰੇ।
ਆਹ ਦੇਖੋ,
ਤੇ ਤੋਰਾ ਤਾਰਾ ਬਹੁਤ ਚੰਗਾ ਹੈ, ਫੈਸ਼ਨ ਡਿਜ਼ਾਈਨ ਵਾਲੀ ਝੋਟੀ ਏ।
ਆ ਵੀ ਇਹੋ ਜਿਹਾ ਤੋਰਾ ਵੇਖ ਕੇ ਜੱਗੇ ਬਈ ਆਪਾਂ ਕਹਿ ਦਿੰਦੇ ਆ ਵੀ ਆ ਗੋਪੀ ਫਰੰਦੀਪੁਰੀਆ ਭਲਵਾਨ ਹੀ ਹੈ, ਹੈਂ ਆ ਇਲਾਕੇ ਸਾਡੇ ਦਾ ਮਾਣ ਆ।
ਬਸ ਬਸ ਹੀ ਬਸ, ਇਲਾਕੇ ਦਾ ਮਾਣ।
ਆਹ ਦੇਖੋ ਜੀ, ਬਿਲਕੁਲ ਛੋਟੀ ਸਿੰਗੀ ਆ ਦੋਸਤੋ, ਬਹੁਤ ਪਿਆਰੀ ਕਮਾਲ ਦੀ ਝੋਟੀ ਆ। ਇੱਥੇ ਮੇਰਾ ਭਰਾ ਕੋਈ ਵੀ ਆ ਰਿਹਾ ਆਪਦੀ ਤਸੱਲੀ ਟਿੱਪ ਕੇ ਕਰ ਲਿਆ ਜੇ, ਬੜੀ ਪਿਆਰੀ ਝੋਟੀ ਆ, ਠੀਕ ਆ, ਛੱਡ ਕੇ ਨੀ ਕੋਈ ਜਾਂਦਾ।
ਤੇ ਤਿੱਪਣ ਤੁੱਪਣ ਬਹੁਤ ਬੋਲੀ
ਹਾਂ ਹਾਂ ਲਓ ਦੋਸਤੋ, ਬਹੁਤ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ, ਠੀਕ ਆ ਜੀ। ਸੋ ਨੀਲੀ ਰਾਵੀ ਦੀ ਝੋਟੀ ਤੁਹਾਡੇ ਸਾਹਮਣੇ ਵੀਰ ਨੇ ਪੇਸ਼ ਕਰ ਦਿੱਤੀ ਆ।
ਹੋ ਗਿਆ,
ਸੋ ਬਾਕੀ ਪਗਾ ਲਿਓ ਜਿਹੜੇ ਵੀਰ ਨੇ ਸ਼ੌਂਕ ਪਗਾਉਣਾ, ਠੀਕ ਆ ਜੀ। ਨਸਲ ਬਰੀਡ ਤੇ ਚੰਗਾ ਕੰਮ ਕਰ ਲੂਗਾ ਕੋਈ ਭਰਾ, ਠੀਕ ਆ ਜੀ, ਤੇ ਚੰਗੇ ਬੱਚੇ ਲੈ ਲੂਗਾ।
ਬਹੁਤ ਵਧੀਆ ਜੀ।
ਤੇ ਥੱਲਿਓਂ ਕਰਮ ਵਾਲੀ ਵੇਖੋ ਪੱਟੇ ਲਾਈ ਖੜੀ ਆ, ਵੇਖੋ।
ਜਿੱਦਾਂ ਬਟਨ ਨਹੀਂ ਆ ਦਿੰਦੇ ਉਹ ਵੀ ਲੱਗੇ ਆ ਵੀਰ ਜੀ ਚੱਡੇ ਦੇ।
ਹਾਂ ਠੀਕ ਹੈ ਜੀ। ਤੇ ਇਹਦਾ ਜੱਗੇ ਵੀਰ ਅੱਜ ਮੁੱਲ ਚਲੋ ਸੇਲ ਕਰਦੇ ਪਏ ਆ, ਤੁਸੀਂ ਦੇਣੀ ਕਿੰਨੇ ਦੀ ਆਪਾਂ ਅੱਜ?
ਇਹ ਵੀਰ ਜੀ ਇੱਕ ਹਿਸਾਬ ਦਾ ਵੇਚਣ ਕਰਕੇ ਮੁੱਲ ਜੇ ਪਾਸੇ ਚਲ ਗਈ ਨਾ, ਦੋ ਵੀ ਮੰਗੀ ਜਾਣਾ ਕਿਸੇ ਨੇ, ਢਾਈ ਮੰਗੀ ਜਾਣਾ ਵਾ, ਏਡੀ ਚੰਗੀ ਏ।
ਹਾਂਜੀ ਹਾਂਜੀ ਹਾਂਜੀ।
ਸਿਰਫ ਆਪਾਂ ਵੇਚਣ ਕਰਕੇ 1.40 ਕਰਦੇ ਮੁੱਲ ਦਾ।
ਆ 140।
ਹਾਂਜੀ,
ਠੀਕ ਹੈ ਵੀ ਜਿੱਥੇ ਕਿ ਆਪਾਂ ਦੇ ਦੇਣੀ ਹੈ।
ਹੋਰ ਕਰਦਾਂਗੇ ਮਾਨਤਾਨ ਜੇ ਕੋਈ ਆਖੂ ਵੀਰ, ਜਿਹੜਾ ਬੰਦੇ ਨੇ ਸ਼ੌਂਕ ਨਾਲ ਲੈਣੀ, ਮਾਨਤਾਨ ਵੀ ਖੁੱਲਾ ਕਰਾਂਗੇ ਉਹਦਾ ਸ਼ੌਂਕ ਨਾਲ ਹੀ ਆਪਾਂ ਵੀ।
ਹੂੰ ਹੂੰ ਲਓ ਦੋਸਤੋ, 1,40,000 ਦੀ ਕੀਮਤ ਆ।
ਹਾਂਜੀ,
ਬਾਕੀ ਸਾਰੇ ਭਰਾਵਾਂ ਨੂੰ ਪਤਾ, ਜਿਹੜੇ ਵੀਰਾਂ ਨੂੰ ਪਰਖਾ ਖਾਸ ਤੌਰ ਤੇ ਬਰੀਡਰ ਵੀਰ ਆ, ਖਿਡਾਰੀ ਵੀਰ ਆ, ਵੇਖਦੇ ਆ ਸਾਰੀ ਚੀਜ਼ ਨੂੰ ਤੁਸੀਂ ਪਰਖ ਲੈਣਾ। ਤੇ ਬਾਕੀ ਨਾਰਮਲੀ ਜਦੋਂ ਇਹੋ ਜਿਹੀ ਚੀਜ਼ ਨਿਕਲਦੀ ਹੈ ਤੇ ਰੇਟ ਦਾ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਇੱਕ ਵੱਡਾ ਮੁੱਲ ਹੋਣਾ ਵੀ ਸੁਭਾਵਿਕ ਜੀ ਗੱਲ ਹੀ ਹੈ, ਠੀਕ ਆ। ਬਹੁਤ ਪਿਆਰੀ ਸ਼ਾਨਦਾਰ ਝੋਟੀ ਆ, ਸੌਦਾ ਕਰ ਸਕਦੇ ਹੋ, ਜਿੱਥੇ ਵੀ ਤਹਿ ਬਹਿੰਦੀ ਤੁਸੀਂ ਬਿਠਾ ਲਿਓ, ਵਿੱਚੋਂ ਮਾਨਤਾਨ ਹੋ ਜਾਣਗੇ।
ਲੈ ਇੱਧਰ।
ਇੱਕ ਇੱਧਰ ਬਾਹਰ ਤੁਹਾਨੂੰ ਦਿਖਾ ਦਿੰਦੇ ਆ ਵੀ ਗੱਭਣ ਆ ਗਈ ਵੀਰ।
ਹਾਂਜੀ, ਗੱਬਣ ਹੈ, ਗੱਬਣ ਜੀ।
ਠੀਕ ਆ ਜੀ। ਇਹ ਸੂਏ ਕਿੰਨਵੇਂ ਗਾਂ ਸੁੰਦੀ ਹੁਣ?
ਦੂਜੇ ਸੂਏ ਸੂਣਾ ਏ, ਪੋਟਾ ਪੋਟਾ ਸਿੰਗ ਲੱਗਾ ਉੱਪਰ ਆ ਵੇਖੋ, ਇਹ ਪਹਿਲਾਂ ਵਿਖਾਇਆ ਜਾਊ, ਦੱਸਿਆ ਜਾਊਗਾ।
ਹਾਂਜੀ ਆ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਕੱਦ ਦੋਸਤੋ ਇਹਦਾ ਤਕਰੀਬਨ ਮੀਡੀਅਮ ਤੋਂ ਪਲੱਸ ਹਾਈਟ ਆ, ਤਾਂ ਤਕਰੀਬਨ 2 2 2.5 3 3 ਇੰਚ ਦਾ ਜਿਹੜਾ ਸਿੰਘ ਹੈਗਾ।
ਹਾਂਜੀ ਹਾਂਜੀ, ਫਿਰ ਠੰਡੀ ਬਹੁਤ, ਇਹ ਨਹੀਂ ਵੀ ਉਹ ਜੀ ਏ ਇਹ ਬਾਲਟੀ ਨਾਲ ਲੱਭੇ ਲੱਤ ਮਾਰੇ ਦੇ, ਉਹ ਨਹੀਂ ਕੰਮ, ਠੰਡੀ ਬਿਲਕੁਲ।
ਹਾਂ ਹਾਂ ਹਾਂ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਥਣ ਬਹੁਤ ਸੋਹਣਾ, ਹੱਥੀ ਮੁੱਠੀ ਵਾਲਾ ਬਲੈਕ ਥਣ ਆ ਚਾਰੇ। ਤੋੜ ਕੇ ਇੱਧਰ ਬਾਹਰ ਕੱਢ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ।
ਲੈ ਇਧਰ ਮਨਿੰਦਰ।
ਦਿਨ ਵੀ ਹਫਤਾ ਕੱਢ ਜੂ ਅਜੇ।
ਹਾਂਜੀ ਹਾਂਜੀ, ਬਿਲਕੁਲ ਹਫਤਾ ਇਹਦੇ ਨਾਰਾ ਹੁੰਦੇ ਆ।
ਠੀਕ ਆ ਜੀ।
ਇਹ ਨਹੀਂ ਵੀ ਲੱਤ ਮਾਰ ਉਹਦੀ ਕੰਧ ਨਾਲ ਫੜਦੀ ਆ, ਉਹ ਪਈ ਹੋਊਗੀ ਨਹੀਂ ਤਾਂ
ਆ ਬਿਲਕੁਲ ਜੀ ਬਿਲਕੁਲ, ਡਰ ਤਾਂ ਇਸੇ ਚੀਜ਼ ਦਾ ਨਾ। ਹਾਂ, ਬਾਕੀ ਹੈ ਸੀਲ ਸਲਾਗਾ, ਠੀਕ ਆ ਜੀ। ਨਾਰਮਲੀ ਜਿੰਨਾ ਵੀ ਟੱਚ ਟੁੱਚ ਆਪਾਂ ਥਣਾ ਲੇਵੇ ਨੂੰ ਕਰਕੇ ਵਿਖਾ ਦਿੰਦੇ ਆ ਤੁਹਾਨੂੰ।
ਹਾਂਜੀ ਹਾਂਜੀ, ਪੂਰੀ ਹਾਈਟ ਵਾਲੀ, ਹਾਈਟ ਵਾਲੀ ਪੂਰੀ
ਹਾਈਟ ਪੂਰੀ ਆ, ਬਾਹਰ ਇੱਧਰ ਤੋੜ ਕੇ ਤੁਹਾਨੂੰ ਦਿਖਾ ਰਹੇ ਆ। ਸੋ ਲਾਏ ਬਣਾਏ ਪਈ ਹੈ ਕਰਮ ਵਾਲੀ, ਚੰਗਾ ਕੋਈ 5 ਤੋਂ 7 ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਇੱਕ ਰੰਗ ਬਲੈਕ ਆ, ਹੱਥੀ ਮੁੱਠੀ ਵਾਲਾ ਥਣ ਆ, ਉੱਚੇ ਕੱਦ ਦੇ ਵਿੱਚ ਆ, ਠੀਕ ਆ ਜੀ। ਤੇ ਆਹ ਦੇਖੋ, ਬਾਕੀ
ਠੰਡੇ ਇਹਦਾ ਥੋੜਾ ਨਾ ਹੋ ਜਾਂਦਾ ਕਿ ਭੈਣ ਜਨਾਨੀ ਨੇ ਚੋਣੀ ਹੁੰਦੀ ਆ ਭੈਣ ਨੇ।
ਜ਼ਿਆਦਾਤਰ ਤਾਂ ਇਹੋ ਗੱਲ ਹੀ ਹੈ ਨਾ, ਕੋਈ ਭੈਣ ਚ ਹੋਵੇ ਵੀਰ ਚ ਹੋਵੇ।
ਮੋੜ ਦੇ,
ਆਹ ਲੈ,
ਪਸ਼ੂ ਠੰਡੇ ਦਾ ਵਾਧਾ ਬੜਾ।
ਕੋਈ ਨਹੀਂ, ਜਾਂਦੇ ਜਾਂਦੇ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਵੀਰੇ ਕੀ ਮੁੱਲ ਆ, ਕਿੱਥੋਂ ਤੱਕ ਦੇ ਦਈਏ?
ਇਹ ਵੀਰ ਜੀ ਜਿੱਥੇ ਆਪਾਂ ਵੇਚ ਦੇਣੀ ਐਂਡ 37,000 ਰੁਪਏ ਦੀ, ਹਾਂ ਨਾ ਜਿੱਚੋਂ ਛੋਟ ਕੀਤੀ ਜਾਊਗੀ।
ਹਾਂ, 37 ਦੀ। ਠੀਕ ਹੈ ਜੀ।
ਹਾਂਜੀ
ਲਓ ਵੀ 37,000 ਐਂਡ ਤੋਂ ਐਂਡ ਹੈਗੀ ਗੁੰਜਾਇਸ਼ ਵਿੱਚ ਮੌਕੇ ਤੇ ਦੱਸਣੀ ਹੈ ਕਿ ਉਦੋਂ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਚਲੋ ਦੱਸ ਦਿਓ ਤੁਸੀਂ ਜਿਵੇਂ ਕਰ ਦਾਂਗੇ, ਜਿਵੇਂ ਕਹੋਗੇ।
ਮਨਜਿੰਦਰ ਕਰਦੇ ਮਾਨਤਾਨ ਵਿੱਚ ਆਪੇ।
ਕਰ
ਹਜ਼ਾਰ ਛੱਡ ਦਾਂਗੇ,
ਹੈਂ
ਚੱਲ 1000 ਰੁਪਇਆ ਮਨਜਿੰਦਰ ਕਹਿੰਦਾ ਛੱਡ ਦਾਂਗੇ।
36 ਦੀ ਹੋਰ ਵੀ ਆਉਂਦਾ ਥਾਂ।
36 ਨਹੀਂ ਦੇ ਦਾਂਗੇ,
35 ਦੀ।
ਉਹ ਦੇ ਦਾਂਗੇ ਰਾਜ।
ਲਓ ਜੀ 35 ਦੀ, 35 ਦੀ, ਠੀਕ ਹੈ ਜੀ, 35 ਦੀ ਹੈ।
ਚੱਲ 35 ਵੀ ਜਾਂਦੇ ਯਾਰ, ਜੇ ਆਪਣੇ ਵੀਰਾਂ ਨੇ ਕਿਹਾ ਵਾ। ਆਹੋ, ਤਾਂ ਵੀਰ ਵੀ ਬੈਠੇ ਆਪਣੇ ਬਣਾ ਕੇ ਮੜਾਇਆ, ਇਹਨਾਂ ਵੀ ਕੈਮਰਾ ਘੁਮਾਉਣਾ ਆਪਾਂ।
ਬਿਲਕੁਲ ਬਿਲਕੁਲ। ਇੱਧਰ ਭਰਾ ਆਪਣੇ ਆਹ ਵਿਖਾ ਦਿੰਦੇ ਆ, ਠੀਕ ਹੈ ਜੀ।
ਹਾਂਜੀ,
ਇਹ ਖੁੱਲੇ ਤੇ ਮੈਨੂੰ ਲੱਗਦਾ ਮਾਨਤਾਨ ਜਿੰਨਾ ਵੀ ਆ ਮਗਰੋਂ ਇਹ
ਇਹਨਾਂ ਕਰਾਇਆ ਵਾ ਸੁਰਜੀਤ ਵੀਰ ਮਰੋੜ ਤੋਂ, ਉਹ ਆਪਣੇ ਗੋਟੇ ਦਾ ਵੀਰ।
ਹਾਂ ਠੀਕ ਆ, ਠੀਕ ਆ।
ਹਾਂਜੀ,
ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਚਾਲ ਨੇ? ਠੀਕ ਠਾਕ। ਹੋਰ ਭਾਜੀ ਪਨਗੋਟੇ ਵਾਲੇ ਠੀਕ ਠਾਕ ਜੇ? ਚਲੋ ਸ਼ੁਕਰ ਹੈ ਮਾਲਕ ਦਾ। ਠੀਕ ਹੈ ਵੀਰੇ।
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਬੱਚੇ ਮੋਟੇ ਤੌਰ ਤੇ ਤਸੱਲੀ ਨਾਲ ਦਿਖਾ ਦਈਏ।
ਹਾਂਜੀ, ਵਿਖਾਓ।
ਬੱਚੇ ਵਿਖਾਉਣੋਂ ਕੱਲੇ ਕੱਲੇ ਪਸ਼ੂ ਤੇ ਕਿਤੇ ਨਾ ਕਿਤੇ ਰਹਿ ਨਾ ਜਾਣ। ਪਹਿਲੇ ਨੰਬਰ ਤੇ ਆਪਣੇ ਵੀਰੇ ਉਹ ਵੱਡੀ ਜਿਹੜੀ ਮੈਂਹ ਦਿਖਾਈ ਸੀ ਆਪਾਂ, ਉਹਦਾ ਬੱਚਾ ਕਿਹੜਾ?
ਹਾਂਜੀ ਹਾਂਜੀ, ਉਹਦਾ ਬੱਚਾ ਆ ਜੀ।
ਠੀਕ, ਕੱਟਾ ਹੀ ਹੈ ਨਾ? ਮੈਂ ਸਾਰੇ ਕੱਟੇ ਮੇਲ ਕਾਫੀ ਆ।
ਹਾਂਜੀ, ਕੱਟੇ ਕੱਟੇ ਸਾਰੇ ਸਾਰੇ ਬਿਲਕੁਲ ਤਾਜ਼ੀ ਆ, ਕੋਈ 4 ਦਿਨ ਦੀ 5 ਦਿਨ ਦੀ।
ਐਕਟਿਵ ਆ ਪੂਰੇ, ਤੰਦਰੁਸਤ ਐਕਟਿਵ ਹੈ ਨਾ, ਪੂਰੇ ਐਕਟਿਵ ਆ ਪੂਰੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਠੰਡ ਠੰਡਾ ਉਦਾਂ ਬੈਠੇ ਆ।
ਆਹ ਆ ਲਓ। ਲਓ ਦੋਸਤੋ, ਆ ਤੁਸੀਂ ਵੇਖ ਲਓ, ਠੀਕ ਹੈ ਜੀ, ਬੱਚੇ ਪੂਰੇ ਐਕਟਿਵ ਆ। ਕਈ ਵਾਰ ਵੀ ਕੋਈ ਫੀਲ ਨਾ ਕਰ ਜਾਣ ਵੀ ਖਰੇ ਕੋਈ ਢਿੱਲਾ ਮੱਠਾ ਬੱਚਾ, ਪੂਰੇ ਪ੍ਰੋਪਰ ਤੁਸੀਂ ਵੇਖ ਲਓ। ਆ ਪਹਿਲੇ ਨੰਬਰ ਵਾਲੀ ਮੱਝ ਆ ਜਿਹੜੀ ਲੰਡੀ ਆਪਾਂ ਵਿਖਾਈ ਹੈ ਤੁਹਾਨੂੰ, ਠੀਕ ਹੈ ਜੀ, ਆਹ ਦੇਖੋ।
ਹਾਂਜੀ
ਆ ਨੀਲੀ ਰਾਵੀ ਦਾ ਕੱਟਾ ਉਹਦੇ ਮਗਰ ਆ। ਬਾਕੀ ਮੇਰਾ ਵੀਰ ਵੀਡੀਓ ਇੱਕ ਦੋ ਵਾਰੀ ਰਿਵਰਸ ਗਾਂਹ ਕੱਢ ਕੁੱਢ ਕੇ ਚੰਗੀ ਤਸੱਲੀ ਨਾਲ ਵੇਖ ਲਿਓ, ਠੀਕ ਹੈ।
ਹਾਂਜੀ, ਆਹ ਕੱਟਾ ਜਿਹੜਾ ਆ ਦੂਜੇ ਨੰਬਰ ਵਾਲੀ ਮੈਂਹ ਦਾ।
ਇਹ ਸੈਕਿੰਡ ਨੰਬਰ ਤੇ ਦਿਖਾਈ ਆਪਾਂ ਤੁਹਾਨੂੰ, ਠੀਕ ਹੈ ਜੀ, ਜਿਹੜੀ 8 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਉਹਦਾ ਆਹ ਬੱਚਾ ਤੇ ਜਿਹੜੀ ਆਪਾਂ ਲਾਸਟ ਵਿੱਚ ਇਧਰੋਂ ਦਿਖਾਈ ਆ।
ਹਾਂਜੀ, ਉਹਦਾ ਬੱਚਾ ਆੜਾ ਆ ਤੀਜੇ ਨੰਬਰ ਵਾਲੀ ਝੋਟੀ ਦਾ ਬੱਚਾ ਆਏ ਜੀ।
ਹਾਂ ਹਾਂ, ਠੀਕ ਹੈ ਜੀ। ਆਹ ਲਓ ਜੀ, ਆਹ ਤੀਜੇ ਨੰਬਰ ਵਾਲੀ ਝੋਟੀ ਦਾ, ਠੀਕ ਹੈ ਜੀ।
ਹਾਂਜੀ ਹਾਂਜੀ,
ਹਾਏ ਕੱਟੇ ਆ, ਮੇਲ ਕਾਫ ਆ, ਕੋਈ ਉਹਦੇ ਵਿੱਚ ਕੋਈ ਉਹ ਨਹੀਂ ਹੈਗੀ ਵੀ ਕੋਈ ਕੱਟੀ ਹੈਗੀ, ਕੱਟਾ ਮੇਲ ਕਾਫ ਆ।
ਆਹ ਜਿਹੜੀ ਉਹ ਜੇ ਥੱਲੇ ਮੈਂਹ ਦੇ ਦੁੱਧ ਵਾ 12 13 ਆ ਉਹਦਾ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਐਨੀਮਲ ਨੇ ਅੱਜ ਵੀਰ ਜੱਗੇ ਉਹਨਾਂ ਦੇ ਕੋਲ ਪਸ਼ੂ ਤੁਹਾਨੂੰ ਦਿਖਾ ਦਿੱਤੇ ਆ। ਸੋ ਉਮੀਦ ਕਰਦੇ ਐਨੀਮਲ ਤੁਹਾਨੂੰ ਚੰਗੇ ਲੱਗੇ ਹੋਣਗੇ। ਬਾਕੀ ਰੇਟ ਪੜਤਾ ਬੜਾ ਚੰਗਾ, ਠੀਕ ਹੈ ਜੀ, ਮਿੱਠੇ ਮਿੱਠੇ ਜਿਹੇ ਰੇਟ ਆ ਤੇ ਪਹਿਲੀਆਂ ਦੇ ਵਿੱਚ ਵਿਕਣ ਵਾਲਾ ਸਾਰਾ ਮਾਲ ਆ। ਬਹੁਤ ਖੂਬਸੂਰਤ ਇੱਕ ਨੀਲੀ ਰਾਵੀ ਦੀ ਝੋਟੀ ਦਿਖਾਈ ਆ। ਬਾਕੀ ਇੱਥੇ ਆਓ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਤੇ ਜੱਗੇ ਵੀਰ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ 98550 65051।
ਠੀਕ ਹੈ ਜੀ। ਵੀਰ ਜੱਗਾ ਨੰਬਰਦਾਰ ਪਿੰਡ ਬੱਠੇ ਭੈਣੀ ਤੋਂ ਬਿਲਕੁਲ ਨਜ਼ਦੀਕ ਪੱਟੀ ਸ਼ਹਿਰ ਆ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਉਂਦੇ ਰਹਿੰਦੇ ਆ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ। ਬਾਕੀ ਨਵੀਂ ਅਪਡੇਟ ਆਪਾਂ ਦਿੰਦੇ ਰਵਾਂਗੇ। ਫਿਲਹਾਲ ਤੁਸੀਂ ਜਿਹੜਾ ਵੀ ਇਹਨਾਂ ਪਸ਼ੂਆਂ ਦੇ ਵਿੱਚੋਂ ਐਨੀਮਲ ਪਸੰਦ ਆਇਆ ਤੁਹਾਨੂੰ, ਉਹਦਾ ਸੌਦਾ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।